ਕੰਗਣਾ ਰਣੌਤ ਆਏ ਵਾਰੀ ਕੋਈ ਨਾ ਕੋਈ ਇੰਨਾ ਵਿਵਾਦਿਤ ਬਿਆਨ ਦਿੰਦੀ ਹੈ ਨੀਲੋਂ ਸਾਹਿਬ ਕਿ ਆਏ ਵਾਰੀ ਪੰਜਾਬ ਨੂੰ ਟਾਰਗੇਟ ਕਰਦੀ ਆ ਉਹ। ਇਸ ਵਾਰ ਉਹਨੇ ਫਿਰ ਇਹ ਪੰਜਾਬ ਨੂੰ ਟਾਰਗੇਟ ਕਰਦੇ ਹੋਏ ਕਿਹਾ ਵੀ ਜਿਹੜਾ ਨਸ਼ਾ ਪਾਕਿਸਤਾਨ ਤੋਂ ਚੱਲਦਾ ਹੈ, ਉਹ ਪੰਜਾਬ ਵਿੱਚ ਦੀ ਹੁੰਦਾ ਹੋਇਆ ਤੇ ਹਿਮਾਚਲ ਦੇ ਵਿੱਚ ਪਹੁੰਚਦਾ ਹੈ। ਇਹ ਕਿਹਾ ਵੀ ਜਿੱਦਾਂ ਪੰਜਾਬ ਵਿੱਚ ਨਸ਼ੇ ਦੇ ਸੌਦਾਗਰਾਂ ਦੀਆਂ ਜਿਹੜੀਆਂ ਵਿਧਵਾ ਹੈ, ਜਿਹੜੇ ਨਸ਼ੇ ਲੋਕ ਕਰਦੇ ਆ, ਵੀ ਵਿਧਵਾ ਹੋ ਰਹੀਆਂ, ਅਸੀਂ ਨਹੀਂ ਚਾਹੁੰਦੇ ਕਿ ਹਿਮਾਚਲ ਵਿੱਚ ਵੀ ਇਦਾਂ ਜਨਾਨੀਆਂ ਵਿਧਵਾ ਹੋਣ।
ਉਹ ਜਦੋਂ ਤੋਂ ਮਾਰਕੀਟ ਦੇ ਵਿੱਚ ਆਈ ਆ, ਸਮਾਜ ਦੇ ਵਿੱਚ ਆਈ ਆ, ਉਹ ਉਦੋਂ ਤੋਂ ਵਿਵਾਦਿਤ ਬਿਆਨ ਦਿੰਦੀ ਰਹੀ ਆ। ਉਹਦੀ ਜਿਹੜੀ ਮਾਂ ਪਾਰਟੀ ਆ ਭਾਜਪਾ, ਉਹ ਤੋਂ ਪੱਲਾ ਛਡਾ ਜਾਂਦੀ ਆ। ਹਰ ਵਾਰੀ ਕਹਿ ਦਿੰਦੇ ਨੇ ਵੀ ਇਹਦਾ ਇਹ ਨਿੱਜੀ ਬਿਆਨ ਆ।
ਪਰਸਨਲ ਬਿਆਨ ਹੈ।
ਹਾਂ ਨਾ, ਪਰਸਨਲ ਬਿਆਨ, ਇਹਨੂੰ ਨਿੱਜੀ ਕਹਿ ਸਕਦੇ ਹਾਂ। ਕੰਗਣਾ ਰਣੌਤ ਨੇ ਇਹ ਗੱਲ ਆਖੀ ਆ ਵੀ ਪੰਜਾਬ ਦੇ ਰਾਹੀਂ ਜਿਹੜਾ ਪਾਕਿਸਤਾਨ ਤੋਂ ਨਸ਼ਾ ਆਉਂਦਾ, ਹਾਂ, ਪੰਜਾਬ ਦੇ ਰਾਹੀਂ ਆਉਂਦਾ ਤੇ ਉਹ ਹਿਮਾਚਲ ਪਹੁੰਚਦਾ।
ਉਹ ਪੰਜਾਬ ਦੇ ਰਾਹੀਂ ਆਉਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Justice Punjab TV ਤੇ ਮੇਰੇ ਨਾਲ ਨੇ ਸ਼੍ਰੀ ਬੁੱਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅਸੀਂ ਗੱਲ ਕਰਾਂਗੇ ਅੱਜ ਕੰਗਣਾ ਰਣੌਤ ਬਾਰੇ। ਕੰਗਣਾ ਰਣੌਤ ਆਏ ਵਾਰੀ ਕੋਈ ਨਾ ਕੋਈ ਇੰਨਾ ਵਿਵਾਦਿਤ ਬਿਆਨ ਦਿੰਦੀ ਹੈ ਨੀਲੋਂ ਸਾਹਿਬ ਕਿ ਆਏ ਵਾਰੀ ਪੰਜਾਬ ਨੂੰ ਟਾਰਗੇਟ ਕਰਦੀ ਆ ਉਹ।
ਬਿਲਕੁਲ।
ਇਸ ਵਾਰ ਉਹਨੇ ਫਿਰ ਇਹ ਪੰਜਾਬ ਨੂੰ ਟਾਰਗੇਟ ਕਰਦੇ ਹੋਏ ਕਿਹਾ ਵੀ ਜਿਹੜਾ ਨਸ਼ਾ ਪਾਕਿਸਤਾਨ ਤੋਂ ਚੱਲਦਾ ਹੈ, ਉਹ ਪੰਜਾਬ ਵਿੱਚ ਦੀ ਹੁੰਦਾ ਹੋਇਆ ਤੇ ਹਿਮਾਚਲ ਦੇ ਵਿੱਚ ਪਹੁੰਚਦਾ ਹੈ।
ਬਿਲਕੁਲ।
ਇੱਕ ਉਹਨੇ ਹੋਰ ਬੜੀ ਭੱਦੀ ਜਿਹੀ ਗੱਲ ਕਹੀ ਹੈ ਜਿਹੜੀ ਮੈਨੂੰ ਨਹੀਂ ਜਚੀ, ਪਰ ਬਾਕੀਆਂ ਨੂੰ ਜਚੀ ਹੈ ਕਿ ਨਹੀਂ ਜਚੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹਨੇ ਇਹ ਕਿਹਾ ਵੀ ਜਿੱਦਾਂ ਪੰਜਾਬ ਵਿੱਚ ਨਸ਼ੇ ਦੇ ਸੌਦਾਗਰਾਂ ਦੀਆਂ ਜਿਹੜੀਆਂ ਵਿਧਵਾ ਹੈ, ਜਿਹੜੇ ਨਸ਼ੇ ਲੋਕ ਕਰਦੇ ਆ, ਵੀ ਵਿਧਵਾ ਹੋ ਰਹੀਆਂ, ਅਸੀਂ ਨਹੀਂ ਚਾਹੁੰਦੇ ਕਿ ਹਿਮਾਚਲ ਵਿੱਚ ਵੀ ਇਦਾਂ ਜਨਾਨੀਆਂ ਵਿਧਵਾ ਹੋਣ। ਸੋ ਇਹ ਕੀ ਕੰਗਣਾ ਰਣੌਤ ਪਲਾਨਡ ਕਰਕੇ ਛੱਡੀ ਗਈ ਹੈ ਕਿ ਇਹ ਕੁਝ ਦਿਮਾਗੀ ਤੌਰ ਤੇ ਇਹਦਾ ਸੰਤੁਲਨ ਠੀਕ ਨਹੀਂ?
ਜੇਕਰ ਉਹਦੇ ਨਾਲ ਇਤਿਹਾਸ ਨੂੰ ਦੇਖਿਆ ਜਾਵੇ ਕੰਗਣਾ ਰਣੌਤ ਦੇ, ਵੀ ਉਹ ਜਦੋਂ ਤੋਂ ਮਾਰਕੀਟ ਦੇ ਵਿੱਚ ਆਈ ਆ, ਸਮਾਜ ਦੇ ਵਿੱਚ ਆਈ ਆ, ਉਹ ਉਦੋਂ ਤੋਂ ਵਿਵਾਦਿਤ ਬਿਆਨ ਦਿੰਦੀ ਰਹੀ ਆ। ਉਹ ਬਿਆਨ ਜਦੋਂ ਵੀ ਕਦੇ ਉਹ ਬਿਆਨ ਦਿੰਦੀ ਆ ਤਾਂ ਉਹਦੀ ਜਿਹੜੀ ਮਾਂ ਪਾਰਟੀ ਆ ਭਾਜਪਾ, ਉਹ ਤੋਂ ਪੱਲਾ ਛਡਾ ਜਾਂਦੀ ਆ। ਉਹ ਹਰ ਵਾਰੀ ਕਹਿ ਦਿੰਦੇ ਨੇ ਵੀ ਇਹਦਾ ਇਹ ਨਿੱਜੀ ਬਿਆਨ ਆ।
ਪਰਸਨਲ ਬਿਆਨ ਹੈ।
ਹਾਂ ਨਾ, ਪਰਸਨਲ ਬਿਆਨ, ਇਹਨੂੰ ਨਿੱਜੀ ਕਹਿ ਸਕਦੇ ਹਾਂ ਆਪਾਂ। ਪਰ ਜੇਕਰ ਭਾਜਪਾ, ਭਾਜਪਾ ਦੀ ਮਾਂ ਆਰਐਸਐਸ, ਜੇ ਇਹਦੇ ਇਤਿਹਾਸ ਨੂੰ ਦੇਖਿਆ ਜਾਵੇ ਤਾਂ ਉੱਥੋਂ ਕੋਈ ਵੀ ਬਿਆਨ ਜਿਹੜਾ ਹੈਗਾ ਉਹਨਾਂ ਦੀ ਪਾਰਟੀ ਦਾ ਵਰਕਰ ਜਾਂ ਕੋਈ ਆਗੂ ਉਹਨਾਂ ਦੀ ਆਗਿਆ ਤੋਂ ਬਗੈਰ ਨਹੀਂ ਦੇ ਸਕਦਾ। ਹੁਣ ਜਿਵੇਂ ਕੰਗਣਾ ਰਣੌਤ ਨੇ ਇਹ ਗੱਲ ਆਖੀ ਆ ਵੀ ਪੰਜਾਬ ਦੇ ਰਾਹੀਂ ਜਿਹੜਾ ਪਾਕਿਸਤਾਨ ਤੋਂ ਨਸ਼ਾ ਆਉਂਦਾ, ਹਾਂ, ਪੰਜਾਬ ਦੇ ਰਾਹੀਂ ਆਉਂਦਾ ਤੇ ਉਹ ਹਿਮਾਚਲ ਪਹੁੰਚਦਾ, ਤੇ ਉਹ ਕਹਿ ਰਹੀ ਆ ਵੀ ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਵਿਧਵਾ ਹੋ ਗਈਆਂ ਨੇ, ਪਿੰਡਾਂ ਦੇ ਪਿੰਡ ਕਈ ਥਾਵਾਂ ਤੇ ਖਾਲੀ ਹੋ ਗਏ ਨੇ ਨਸ਼ਿਆਂ ਦੇ ਕਾਰਨ, ਵੀ ਇਸ ਤਰ੍ਹਾਂ ਕਿਤੇ ਹਿਮਾਚਲ ਦੇ ਵਿੱਚ ਨਾ ਮਾਹੌਲ ਬਣ ਜਾਵੇ।
ਉਹ ਪੰਜਾਬ ਦੇ ਰਾਹੀਂ ਆਉਂਦਾ।
ਹੁਣ ਉਹਨਾਂ ਦਾ ਇਸ ਸਮੇਂ ਇਸ ਤਰ੍ਹਾਂ ਦਾ ਬਿਆਨ ਆਉਣਾ, ਇਹ ਬੜਾ ਸੋਚੀ ਸਮਝੀ ਸਾਜ਼ਿਸ਼ ਅਧੀਨ ਇਹਨੂੰ ਕਿਹਾ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੁਣ ਬਣਿਆ ਹੋਇਆ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਆ, ਜਿਹਦੇ ਬਾਰੇ ਹੁਣ ਆਪਾਂ ਇਹ ਵੀ ਆਖ ਸਕਦੇ ਹਾਂ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਅਸਲ ਦੇ ਵਿੱਚ ਇਹ ਭਾਜਪਾ ਦੀ ਹੀ ਸਰਕਾਰ ਆ, ਕਿਉਂਕਿ ਭਾਜਪਾ ਦੀਆਂ ਨੀਤੀਆਂ ਨੂੰ ਹੀ ਪੰਜਾਬ ਦੇ ਵਿੱਚ ਲਾਗੂ ਕਰ ਰਹੀ ਆ। ਤੇ ਭਾਜਪਾ ਹਰ ਵਾਰੀ ਕਦੇ 15 ਦਿਨਾਂ ਬਾਅਦ, ਕਦੇ ਮਹੀਨੇ ਬਾਅਦ, ਕਦੇ 3 ਮਹੀਨੇ ਬਾਅਦ ਉਹ ਪੰਜਾਬ ਦੇ ਲੋਕਾਂ ਦੇ ਟੀਕਾ ਲਾ ਕੇ ਦੇਖਦੇ ਨੇ। ਤੇ ਮੈਨੂੰ ਵੀ ਇਸ ਤਰ੍ਹਾਂ ਹੀ ਲੱਗਦਾ ਵੀ ਬੀਬੀ ਜਿਹੜੀ ਰਣੌਤ ਆ, ਜਿਹੜਾ ਉਸਨੇ ਬਿਆਨ ਦਿੱਤਾ, ਇਹ ਵੀ ਪੰਜਾਬ ਦੇ ਲੋਕਾਂ ਦੇ ਇੱਕ ਟੀਕਾ ਲਾ ਕੇ ਹੀ ਉਹਨੇ ਦੇਖਿਆ ਵੀ ਦੇਖਦੇ ਹਾਂ ਵੀ ਇਹਦੇ ਨਾਲ ਪੰਜਾਬ ਦਾ ਮੀਡੀਆ, ਪੰਜਾਬ ਦੀਆਂ ਸਿਆਸੀ ਪਾਰਟੀਆਂ, ਪੰਜਾਬ ਦੇ ਲੋਕ ਤੇ ਜਿਹੜੀਆਂ ਹੋਰ ਜਾਂ ਪੰਜਾਬ ਸਰਕਾਰ ਇਹਦੇ ਬਾਬਤ ਕੀ ਬੋਲਦੀ ਆ। ਹੁਣ ਭਾਵੇਂ ਭਾਜਪਾ ਨੇ ਪੱਲਾ ਛਡਾ ਲਿਆ ਵੀ ਸਾਡਾ ਇਹਦੇ ਬਿਆਨ ਦੇ ਨਾਲ ਕੋਈ ਸਬੰਧ ਨਹੀਂ, ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਨੇ ਉਹਦੇ ਖਿਲਾਫ ਉਹਦੀ ਨਿੰਦਾ ਵੀ ਕੀਤੀ ਹੈ ਵੀ ਉਹਨੂੰ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਨਹੀਂ ਦੇਣੇ ਚਾਹੀਦੇ।
ਨਹੀਂ ਦੇਣੇ ਚਾਹੀਦੇ।
ਪਰ ਨਿੰਦਾ ਕਰਨ ਦੇ ਨਾਲ ਜਾਂ ਉਹਦੇ ਖਿਲਾਫ ਬਿਆਨ ਦੇਣ ਦੇ ਨਾਲ ਮਸਲਾ ਹੱਲ ਨਹੀਂ ਹੁੰਦਾ, ਤੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਵੀ ਉਹਨਾਂ ਨੇ ਆਪਣੀ ਹੋਂਦ ਬਚਾਉਣ ਦੀ ਖਾਤਰ ਆਪ ਕੀ ਕਰਨਾ।
ਨੀਲੂ ਸਾਹਿਬ, ਤੁਹਾਡੀ ਗੱਲ ਵਿੱਚ ਮੈਨੂੰ ਇਹ ਕਿਉਂ ਮਹਿਸੂਸ ਹੁੰਦਾ ਹੈ ਕਿ ਭਾਜਪਾ ਨੇ ਇੱਕ ਗਰੁੱਪ ਪਲਾਨ ਤਿਆਰ ਕੀਤਾ ਹੋਇਆ ਕਿ ਜਦੋਂ ਵੀ ਕੋਈ ਨਾ ਕੋਈ ਚੋਣਾਂ ਨੇੜੇ ਹੁੰਦੀਆਂ ਜਾਂ ਕੋਈ ਹੋਰ ਫੰਕਸ਼ਨ ਵਗੈਰਾ ਨੇੜੇ ਹੁੰਦਾ ਹੈ, ਤੇ ਉਹ ਕੋਈ ਇਦਾਂ ਦਾ ਸ਼ੋਸ਼ਾ ਛੱਡਦੇ ਨੇ, ਆਪਦੇ ਉਹਨਾਂ ਬੰਦੇ ਨੂੰ ਕਹਿ ਕੇ ਵੀ ਆਹ ਛੱਡੋ ਤੁਸੀਂ, ਤੇ ਜਨਤਾ ਦਾ ਜਿਹੜਾ ਧਿਆਨ ਉਹ ਦੂਜੇ ਪਾਸੇ ਭਟਕਾ ਦਿੰਦੇ ਆ ਤੇ ਜਿਹੜਾ ਆਪਦਾ ਕੰਮ ਆ ਉਹ ਕਰ ਜਾਂਦੇ ਆ।
ਬਿਲਕੁਲ, ਬਿਲਕੁਲ, ਕਿਉਂਕਿ ਜਿਹੜੀ ਕਿ ਭਾਜਪਾ ਸਰਕਾਰ ਆ ਕੇਂਦਰ ਦੇ ਵਿੱਚ ਬੁਰੀ ਤਰ੍ਹਾਂ ਫਸੀ ਹੋਈ ਆ। ਉਹਦੇ ਵਿੱਚ ਉਹ ਇੱਕ ਜਿਹੜਾ ਗਾਹਾਂ ਇੱਕ ਚੋਣਾਂ ਆ ਰਹੀਆਂ ਨੇ ਬਿਹਾਰ ਦੀਆਂ, ਬਿਹਾਰ ਦੀਆਂ ਚੋਣਾਂ ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਕੁਝ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਕੁਝ ਇਸ਼ੂ ਨੇ, ਜਿਵੇਂ ਪਹਿਲਗਾਮ ਵਾਲਾ ਮਸਲਾ, ਸੰਧੂਰ ਵਾਲਾ ਜਿਹੜਾ ਫੌਜ ਨੇ ਪਾਕਿਸਤਾਨ ਤੇ ਅਟੈਕ ਕੀਤਾ, ਟਰੰਪ ਵਾਲਾ ਮਸਲਾ, ਜਾਂ ਜਿਹੜਾ ਉਹ ਰਜਿਸਟ੍ਰੇਸ਼ਨ ਦਾ ਸ਼ੁਰੂ ਕੀਤਾ ਇਹਨਾਂ ਨੇ ਬਿਹਾਰ ਦੇ ਵਿੱਚ।
ਬਿਹਾਰ ਦੇ ਵਿੱਚ।
ਹਾਂ, ਉਹ ਕਈ ਮਸਲੇ ਇਹੋ ਜਿਹੇ ਨੇ ਜਿਨ੍ਹਾਂ ਮਸਲਿਆਂ ਦੇ ਕਾਰਨ ਭਾਜਪਾ, ਮੋਦੀ ਸਾਹਿਬ, ਉਹ ਸੰਸਦ ਦੇ ਦੋਵਾਂ ਸਦਨਾਂ ਦੇ ਵਿੱਚ ਬੁਰੀ ਤਰ੍ਹਾਂ ਘਿਰੇ ਹੋਏ ਨੇ। ਤੇ ਉਹਨਾਂ ਨੇ ਇਹ ਗੱਲ ਤੁਹਾਡੀ ਬਿਲਕੁਲ, ਮੈਂ ਇਹਦੇ ਨਾਲ ਸਹਿਮਤ ਹਾਂ ਵੀ ਉਹ ਇਸ ਤਰ੍ਹਾਂ ਦਾ ਬਿਆਨ ਦੇ ਕੇ ਲੋਕਾਂ ਦਾ ਧਿਆਨ ਭੜਕਾਉਣ ਦੇ ਲਈ, ਹਾਂ, ਇਸ ਤਰ੍ਹਾਂ ਦੀ ਉਹ ਖੇਡ ਖੇਡਦੇ ਨੇ।
ਖੇਡ ਖੇਡਦੇ ਨੇ।
ਇਹ ਉਹਨਾਂ ਦੀ ਕੋਈ ਪਹਿਲੀ ਨਹੀਂ ਹੈਗੀ।
ਹਾਂ, ਕਈ ਵਾਰੀ ਹੋ ਚੁੱਕਿਆ ਪਰ ਇਹ ਮਹਿਸੂਸ ਹੋ ਰਿਹਾ ਵੀ ਇਹ ਕਰ, ਪਰ ਇਹ ਕਹਿੰਦੇ ਵੀ ਅਸੀਂ ਨਹੀਂ ਕਰਦੇ, ਪਰ ਇਹ ਹੋ ਰਿਹਾ ਹੈ।
ਇਹ ਕਈ ਵਾਰੀ ਬਿਲਕੁਲ ਹੋ ਰਿਹਾ। ਇਹ ਤੁਸੀਂ ਇਹਨਾਂ ਦਾ ਇਤਿਹਾਸ ਚੱਕ ਕੇ ਦੇਖ ਲਓ, ਪਿਛਲੇ ਸਮਿਆਂ ਦੇ ਵਿੱਚ ਜਦੋਂ ਵੀ ਕੋਈ ਵੱਡੀ ਘਟਨਾ ਵਾਪਰੀ ਆ ਤਾਂ ਉਹਦੇ ਬਰਾਬਰ ਹੀ ਜਦੇ ਕੋਈ ਨਾ ਕੋਈ ਹੋਰ ਘਟਨਾ ਵਾਪਰ ਜਾਂਦੀ ਆ, ਜਿਹਦਾ ਧਿਆਨ ਲੋਕਾਂ ਦਾ ਉਹ ਹੁਣ ਪਹਿਲਗਾਮ ਵਾਲੀ ਘਟਨਾ ਨੂੰ ਇਹਨਾਂ ਨੇ ਦਬਾਉਣ ਦੀ ਖਾਤਰ ਯਕਦਮ ਪਾਕਿਸਤਾਨ ਤੇ ਹਮਲਾ ਕਰਤਾ।
ਸੰਧੂਰ ਆਪਰੇਸ਼ਨ ਕੀਤਾ।
ਸੰਧੂਰ ਆਪਰੇਸ਼ਨ ਕੀਤਾ। ਸੰਧੂਰ ਆਪਰੇਸ਼ਨ ਤੇ ਜੇ ਤਾਂ ਮੀਡੀਆ ਦੇ ਵਿੱਚ ਦੇਖਿਆ ਜਾਵੇ, ਫਿਰ ਤਾਂ ਐਂ ਲੱਗਦਾ ਸੀ ਵੀ ਪਾਕਿਸਤਾਨ ਸਾਰਾ ਹੀ ਇਹਨਾਂ ਨੇ ਤਬਾਹ ਕਰ ਦਿੱਤਾ। ਜਿਹੜਾ ਸਿੰਧੂ ਜਲ ਯੋਜਨਾ ਵੀ ਇਹਨਾਂ ਨੇ ਸਿੰਧੂ ਬੰਦ, ਇਹ ਜਿਹੜਾ ਦਰਿਆ ਉਹ ਬੰਦ ਕਰ ਦਿੱਤਾ। ਪਰ ਧਰਾਤਲ ਦੇ ਵਿੱਚ ਕੁਝ ਵੀ ਨਜ਼ਰ ਨਹੀਂ ਆ ਰਿਹਾ। ਹੁਣ ਉੱਥੇ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਸੰਧੂਰ ਬਾਰੇ, ਆਪਰੇਸ਼ਨ ਬਾਰੇ, ਪਹਿਲਗਾਮ ਦੇ ਜਿਹੜੇ ਕਤਲੇਆਮ ਹੋਇਆ, ਵੀ ਉਹ ਬੰਦੇ ਜਿਹੜੇ ਤੁਸੀਂ ਇਹ ਸ਼ਨਾਖਤ ਕੀਤੀ ਸੀ ਜਿਹੜੇ ਬੰਦਿਆਂ ਦੀ, ਵੀ ਉਹ ਬੰਦਿਆਂ ਨੇ ਉੱਥੇ, ਇਹ ਬੰਦੇ ਗਰੁੱਪ ਨੇ ਉੱਥੇ ਜਾ ਕੇ ਉਹ ਕਤਲੇਆਮ ਕੀਤਾ, ਉਦੋਂ ਬਾਅਦ ਦੇ ਵਿੱਚ ਤੁਹਾਡੇ ਬੰਦੇ ਮੁੱਕਰਦੇ ਨੇ। ਫਿਰ ਇੱਕ ਇਹਨਾਂ ਨੇ ਪੰਜਾਬ ਬਾਰੇ ਇੱਕ ਹੋਰ ਬਿਆਨ ਦਿੱਤਾ, ਜਿਹੜਾ ਬਿਆਨ ਆਇਆ ਇੱਕ ਫੌਜ ਦਾ ਆਗੂ ਕਮਾਂਡਰ ਕਹਿ ਰਿਹਾ ਵੀ ਪਾਕਿਸਤਾਨ ਦੀ ਟਾਰਗੇਟ ਤੇ ਸ੍ਰੀ ਦਰਬਾਰ ਸਾਹਿਬ ਵੀ ਸੀ। ਫਿਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ, ਪੰਜਾਬ ਦੇ ਲੋਕਾਂ ਨੇ, ਮੀਡੀਆ ਨੇ ਇਸ ਦਾ ਸਬੂਤ ਮੰਗਣਾ ਸ਼ੁਰੂ ਕਰ ਦਿੱਤਾ, ਤਾਂ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਇਹ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ, ਕਿਉਂਕਿ ਉਹ ਨਾ ਧਿਆਨ ਕਨਵਰਟ ਕਰਨ ਲਈ, ਲੋਕਾਂ ਦਾ ਧਿਆਨ ਬਦਲਣ ਦੇ ਲਈ ਇਸ ਤਰ੍ਹਾਂ ਦੀ ਖੇਡ ਖੇਡਦੇ ਰਹਿੰਦੇ ਨੇ।
ਖੇਡਦੇ ਰਹਿੰਦੇ ਨੇ। ਮੈਨੂੰ ਨਹੀਂ ਸਮਝ ਲੱਗਦਾ ਵੀ ਥੋੜ੍ਹਾ ਜਿਹਾ ਜਿਹੜੀ ਪਬਲਿਕ ਹੈ, ਜਨਤਾ ਆਮ, ਇਹਨੂੰ ਕੰਗਣਾ ਰਣੌਤ ਨੂੰ ਦੇਖਦੀ ਆ, ਉਹ ਇਹਦੇ ਵਿਵਾਦਿਤ ਬਿਆਨਾਂ ਤੋਂ ਸੰਕੋਚ ਕਰਨ, ਇਹਦੇ ਵੱਲ ਧਿਆਨ ਹੀ ਨਾ ਦੇਣ।
ਦੇਖੋ, ਧਿਆਨ ਹੁਣ ਤੁਸੀਂ ਸੜਕ ਤੇ ਤੁਰੇ ਜਾ ਰਹੇ ਹੋ, ਤੁਸੀਂ ਸੜਕ ਤੇ ਕੋਈ ਕੱਪੜੇ ਨਹੀਂ ਪਾਏ ਹੋਏ, ਤੇ ਭਾਵੇਂ ਤੁਸੀਂ ਗੱਡੀ 'ਚ ਬੈਠੇ ਹੋ ਜਾਂ ਤੁਸੀਂ ਮੂੰਹ ਤੇ ਬੁੱਕਲ ਮਾਰੀ ਬੈਠੇ ਹੋ, ਤੇ ਤੁਹਾਡਾ ਧਿਆਨ ਤਾਂ ਜਾਊਗਾ ਹੀ ਨਾ। ਹੁਣ ਮੀਡੀਆ ਦੇ ਵਿੱਚ ਜੋ ਕੁਛ ਆ ਰਿਹਾ, ਜਿਹੜਾ ਸੋਸ਼ਲ ਮੀਡੀਆ ਤੇ ਆ ਰਿਹਾ, ਜਾਂ ਜਿਹੜਾ ਸਾਡੇ ਭਾਰਤ ਦਾ ਜਿਹੜਾ ਸਾਡਾ ਮੀਡੀਆ, ਜਿਹਨੂੰ ਗੋਦੀ ਮੀਡੀਆ ਕਹਿ ਦਿੰਦੇ ਨੇ, ਮੋਦੀ ਮੀਡੀਆ ਕਹਿ ਦਿੰਦੇ ਨੇ, ਭਾਜਪਾ ਦਾ ਮੀਡੀਆ ਕਹਿ ਦਿੰਦੇ ਨੇ, ਉਹ ਸਿੱਧੀ ਤੁਹਾਨੂੰ ਕੋਈ ਗੱਲ ਦਿਖਾਉਂਦਾ ਹੀ ਨਹੀਂ। ਜੇ ਕੋਈ ਸਿੱਧੀ ਗੱਲ ਦਿਖਾਉਂਦਾ ਤੇ ਉਹ ਹੁਣ ਮੰਨ ਲਓ ਵੀ ਪਿਛਲੇ ਸਮਿਆਂ ਦੇ ਵਿੱਚ ਘਟਨਾ ਪੰਜਾਬ ਦੇ ਵਿੱਚ ਕੋਈ ਜਾਂ ਦੇਸ਼ ਦੇ ਵਿੱਚ ਕੋਈ ਵਾਪਰਦੀ ਆ ਤੇ ਮੀਡੀਆ ਦੇ ਵਿੱਚ ਚਰਚਾ ਕੁਝ ਹੋਰ ਹੁੰਦੀ ਆ, ਉਹ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ। ਪਰ ਹੁਣ ਲੋਕ ਹੁਣ ਪਹਿਲਾਂ ਵਰਗੇ ਨਹੀਂ ਰਹੇ ਤੇ ਨਾ ਹੀ ਲੋਕ ਇਸ ਤਰ੍ਹਾਂ ਦਾ ਉਹ ਮੀਡੀਆ ਦੇ ਉੱਤੇ ਇਤਬਾਰ ਕਰਦੇ ਨੇ। ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ ਵੀ ਅਖਬਾਰ ਦੇ ਵਿੱਚ ਖਬਰ ਛਪਦੀ ਸੀ ਜਾਂ ਦੂਰਦਰਸ਼ਨ ਤੇ ਆਉਂਦੀ ਸੀ, ਲੋਕ ਉਸ ਨੂੰ ਸੱਚ ਮੰਨਦੇ ਸੀ। ਪਰ ਅੱਜ ਤਾਂ ਕੋਈ ਵੀ ਖਬਰ ਦਾ ਸੱਚ ਨਹੀਂ ਮੰਨਿਆ ਜਾਂਦਾ। ਵੀ ਅੱਜ ਕੱਲ੍ਹ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਅਖਬਾਰ ਛਪ ਕੇ ਵਿਕਦਾ, ਹੁਣ ਵਿਕ ਕੇ ਛਪਦਾ। ਇਹੀ ਹਾਲ ਮੀਡੀਏ ਦਾ। ਹੁਣ ਇਸ ਗੱਲ ਦਾ ਲੋਕਾਂ ਨੂੰ ਵੀ ਪਤਾ, ਮੀਡੀਆ ਨੂੰ ਵੀ ਪਤਾ, ਸਾਰਾ ਕੁਝ ਚੱਲੀ ਜਾ ਰਿਹਾ। ਪਰ ਆਉਣ ਵਾਲਾ ਸਮਾਂ ਜਿਹੜਾ, ਜਿਸ ਤਰ੍ਹਾਂ ਬੀਬੀ ਕੰਗਣਾ ਰਣੌਤ ਕਰ ਰਹੀ ਆ ਤੇ ਉਹ ਪੰਜਾਬ ਦੇ ਬਹਾਨੇ ਉਹ ਇਹ ਪੰਜਾਬ ਦੇ ਲੋਕਾਂ ਦੇ ਟੀਕਾ ਲਾ ਲਾ ਕੇ ਭਾਜਪਾ ਜਿਹੜੀ ਆਰਐਸਐਸ ਦੇਖ ਰਹੀ ਆ, ਉਹਦਾ ਭਾਜਪਾ ਨੂੰ ਵੱਡੇ ਪੱਧਰ ਤੇ ਅਗਲੇ ਸਮਿਆਂ ਦੇ ਵਿੱਚ ਨੁਕਸਾਨ ਹੋਊਗਾ। ਉਹਦਾ ਕਾਰਨ ਇਹ ਆ ਵੀ ਭਾਜਪਾ ਦੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਜਿਹੜੇ ਖੇਤੀਬਾੜੀ ਦੇ ਉਹਨਾਂ ਨੇ ਪਿਛਲੇ 2019-21 ਦੇ ਵਿੱਚ ਜਿਹੜੇ ਬਿੱਲ ਲਿਆਂਦੇ ਸੀ, ਜਾਂ ਹੋਰ ਜਿਹੜੇ ਉਹਨਾਂ ਦੇ ਇਸ ਤਰ੍ਹਾਂ ਦੇ ਜਿਹੜਾ ਮੰਡੀਕਰਨ ਦਾ ਸੀ ਮਸਲਾ ਸੀ, ਉਹਨਾਂ ਮਸਲਿਆਂ ਨੂੰ ਹੁਣ ਪੰਜਾਬ ਸਰਕਾਰ ਉਭਾਰ ਰਹੀ ਆ। ਵੀ ਹੁਣ ਮੈਂ ਤਾਂ ਇਹ ਗੱਲ ਕਹਿ ਸਕਦਾ ਵੀ ਭਾਜਪਾ ਦੀਆਂ ਨੀਤੀਆਂ ਨੂੰ ਪੰਜਾਬ ਸਰਕਾਰ ਐਨ ਸਮਾਰ ਕੇ ਲਾਗੂ ਕਰਨ ਲੱਗੀ ਹੋਈ ਆ, ਪਰ ਪੰਜਾਬ ਦੇ ਲੋਕ ਹੁਣ ਪਹਿਲਾਂ ਵਰਗੇ ਨਹੀਂ ਰਹੇ। ਥਾਂ ਥਾਂ ਤੇ ਪੰਜਾਬ ਸਰਕਾਰ ਦੀਆਂ ਜਾਂ ਭਾਜਪਾ ਦੀਆਂ ਨੀਤੀਆਂ ਦੇ ਵਿਰੁੱਧ ਜਾਂ ਕੰਗਣਾ ਦੀ ਹੈ ਜਿਹੜੀ ਹੈ ਇਹ ਬੇਹੂਦਾ ਜਿਹੜੇ ਉਹਦੇ ਬਿਆਨ ਨੇ, ਉਹਦੇ ਵਿਰੁੱਧ ਲੋਕ ਲਾਮਬੰਦ ਹੋ ਰਹੇ ਨੇ। ਤੇ ਭਾਜਪਾ ਦੇ ਵੱਡੇ ਲੀਡਰਾਂ ਤੋਂ, ਪੰਜਾਬ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਦੇਸ਼ ਦੇ ਇਹਨਾਂ ਦੇ ਕੌਮੀ ਪ੍ਰਧਾਨ ਨੇ, ਉਹ ਤੋਂ ਜਵਾਬ ਮੰਗਦੇ ਨੇ। ਜਿੰਨਾ ਚਿਰ ਉਹ ਜਵਾਬ ਨਹੀਂ ਦਿੰਦੇ, ਇਹ ਤੋਂ ਪੱਲਾ ਛਡਾਉਂਦੇ ਨੇ, ਉਦੋਂ ਤੱਕ ਉਹਨਾਂ ਦਾ ਖਹਿੜਾ ਨਹੀਂ ਛੁੱਟਣਾ, ਜਦੋਂ ਤੱਕ
ਗੱਲ ਨੂੰ ਲੰਬੀ ਨਾ ਲਿਜਾਈਏ, ਖਤਮ ਕਰੀਏ। ਕੰਗਣਾ ਦੇ ਜਿਹੜੇ ਇਦਾਂ ਦੇ ਵਿਵਾਦਿਤ ਬਿਆਨ ਨੇ, ਆਏ ਵਾਰੀ ਪੰਜਾਬ ਨੂੰ ਟਾਰਗੇਟ ਕਰਨਾ, ਇਹ ਇੱਕ ਧਿਰ ਨੂੰ ਸਮਝ ਲਓ, ਜੇ ਆਪਾਂ ਦੇਖੀ ਜਾਈਏ ਤਾਂ ਪੰਜਾਬ, ਹਿਮਾਚਲ, ਹਰਿਆਣਾ ਭਰਾ ਤਿੰਨੇ, ਵੱਡਾ, ਛੋਟਾ, ਉਦੋਂ ਛੋਟਾ। ਕੀ ਤੁਸੀਂ ਜਾਂਦੇ ਜਾਂਦੇ ਜਨਤਾ ਨੂੰ ਇਹ ਸੁਨੇਹਾ ਦਿਓਗੇ ਵੀ ਕੰਗਣਾ ਦੇ ਜਿਹੜੇ ਅਜਿਹੇ ਬਿਆਨ ਆ, ਉਹਨਾਂ ਤੋਂ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਕੰਗਣਾ ਦੇ ਬਿਆਨਾਂ ਤੇ ਲੋਕਾਂ ਨੂੰ ਬਿਲਕੁਲ ਨਹੀਂ ਧਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜੇ ਡਰੱਗਸ ਦੀ ਗੱਲ ਕਰਦੀ ਆ ਉਹ ਵੀ ਪਾਕਿਸਤਾਨ ਦੇ ਵਿੱਚੋਂ ਆਉਂਦਾ, ਤੇ ਪਿਛਲੇ ਸਮਿਆਂ ਦੇ ਵਿੱਚ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ ਨੇ ਵੀ ਬਹੁਤ ਸਾਰੀਆਂ ਜਿਹੜੀਆਂ ਇਹ ਸਿੰਥੈਟਿਕ ਨਸ਼ਾ ਜਿਹੜਾ ਬਣ ਰਿਹਾ, ਉਹ ਹਾਂ, ਹਰੇਕ ਸਟੇਟ 'ਚ ਬਣ ਰਿਹਾ, ਪਰ ਹਿਮਾਚਲ ਦੇ ਵਿੱਚ ਤਾਂ ਫੈਕਟਰੀਆਂ ਨੇ।
ਖੁਦ ਬਣ ਰਿਹਾ। ਹਰੇਕ ਸਟੇਟ 'ਚ ਬਣ ਰਿਹਾ। ਹਾਂ।
ਕੈਮੀਕਲ ਦੀਆਂ ਫੈਕਟਰੀਆਂ ਹਾਂ, ਉਹ ਇਹ ਗੱਲ ਸਿੱਧ ਵੀ ਹੋਈ ਆ, ਮੀਡੀਆ ਦੇ ਵਿੱਚ ਵੀ ਸਿੱਧ ਹੋਈ ਆ।
ਕੈਮੀਕਲ ਦੀਆਂ ਫੈਕਟਰੀਆਂ।
ਪਰ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਪੰਜਾਬ ਦੇ ਲੋਕਾਂ ਨੂੰ ਜਾਂ ਭਾਰਤ ਦੇ ਲੋਕਾਂ ਨੂੰ ਬੀਬੀ ਕੰਗਣਾ ਰਣੌਤ ਦੇ ਬਿਆਨਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜਾ ਭਾਰਤ ਦਾ ਜਿਹੜਾ ਭਵਿੱਖ ਆ, ਉਹ ਬੜਾ ਖਤਰਨਾਕ ਆ, ਤੇ ਉਹ ਖਤਰਨਾਕ ਭਵਿੱਖ ਤੋਂ ਬਚਣ ਦੇ ਲਈ ਤੁਹਾਨੂੰ ਖੁਦ ਸੁਚੇਤ ਹੋਣਾ ਪਊਗਾ। ਇਸ ਸੁਚੇਤ ਹੋਣ ਦੇ ਲਈ ਤੁਹਾਨੂੰ ਜਿਹੜਾ ਇਸ ਤਰ੍ਹਾਂ ਦਾ ਮੀਡੀਆ ਦੇ ਵਿੱਚ ਜਿਹੜਾ ਪ੍ਰੋਪੇਗੈਂਡਾ ਕੀਤਾ ਜਾ ਰਿਹਾ, ਇਹ ਤੋਂ ਬਚਣ ਦੀ ਲੋੜ ਆ।
ਸੋ ਦਰਸ਼ਕੋ, ਅੱਜ ਦੀ ਜਿਹੜੀ ਸਾਡੀ ਇਹ ਗੱਲਬਾਤ ਸੀਗੀ ਕੰਗਣਾ ਰਣੌਤ ਦੇ ਬਿਆਨ ਬਾਰੇ, ਨੀਲੋਂ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਦੇ ਵਿੱਚ ਖੁਲਾਸਾ ਕੀਤਾ ਹੈ। ਸੋ ਇਹ ਗੱਲਬਾਤ ਜਿਹੜੀ ਹੈਗੀ ਸਾਡੀ ਤੁਹਾਨੂੰ ਅੱਜ ਕਿੱਦਾਂ ਦੀ ਲੱਗੀ, ਜਿਹੜੇ ਆਪਣੇ ਵਡਮੁੱਲੇ ਵਿਚਾਰ ਨੇ ਉਹ ਸਾਨੂੰ ਜ਼ਰੂਰ ਦੇਣੇ। ਸੋ ਨੀਲੋਂ ਸਾਹਿਬ, ਤੁਸੀਂ ਵਡਮੁੱਲਾ ਟਾਈਮ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਧੰਨਵਾਦ ਜੀ।